ਤੇ ਉਹ ਫੋਟੋ ਵਾਇਰਲ ਕਰਕੇ ਉੱਪਰ ਕੰਗਣਾ ਰਣੌਤ ਨੇ ਲਿਖਿਆ ਸੀ ਕਿ ਇਹ ਮਾਤਾਵਾਂ ਜਿਹੜੀਆਂ ਹੈਗੀਆਂ ਨੇ, ਬਜ਼ੁਰਗਾਂ ਨੇ, ਤੇ 100-100 ਰੁਪਏ ਦਿਹਾੜੀ ਤੇ ਲਿਆਂਦੀਆਂ ਗਈਆਂ ਨੇ। ਤੇ ਅੱਜ ਇੱਕ ਨਵੀਂ ਘਟਨਾ ਹੋਈ ਹੈ ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਰਣੌਤ ਤੇ ਇੱਕ CISF ਦੀ ਲੜਕੀ ਨੇ, ਜਵਾਨ ਨੇ, ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਮੂੰਹ ਤੇ ਇੱਕ ਥੱਪੜ ਮਾਰਿਆ। ਜਿਹੜੀ ਮਾਤਾ ਦੀ ਫੋਟੋ ਕੰਗਣਾ ਰਣੌਤ ਨੇ ਉਸ ਵੇਲੇ ਵਾਇਰਲ ਕੀਤੀ ਸੀ, ਅੱਜ ਉਸ ਮਾਤਾ ਦੇ ਘਰੇ, ਮਾਤਾ ਮਹਿੰਦਰ ਕੌਰ ਦੇ ਘਰੇ ਅਸੀਂ ਮੌਜੂਦ ਹਾਂ। ਸਾਡੇ ਨਾਲ ਮਾਤਾ ਮੌਜੂਦ ਆ, ਗੱਲਬਾਤ ਕਰਦੇ ਕਿ ਕੀ ਕਹਿਣਾ ਚਾਹੁੰਦੇ ਨੇ ਇਸ ਵਿਸ਼ੇ ਤੇ।
ਤਾਂ ਬਹਾਦਰੀ ਮਿਲਣੀ ਚਾਹੀਦੀ ਹੈ। ਧੰਨਵਾਦ ਮੈਂ ਕਿਹਾ ਜਿਹੜੀ ਨੇ ਲੱਪੜ ਮਾਰਿਆ ਤੇ ਉਹਨੂੰ ਅਕਲ ਤਾਂ ਦੇਤੀ ਕੋਈ, ਉਹਨੂੰ ਅਕਲ ਆਉਣੀ ਚਾਹੀਦੀ ਹੈ। ਵਾਸਤੇ ਜਾਵੇ ਨੌਕਰੀ, ਉਹਨੂੰ ਤਾਂ ਸਭ ਨੌਕਰੀਆਂ ਦੋ ਅਹੁਦੇ ਮਿਲਣੇ ਚਾਹੀਦੇ ਹੈ, ਜਿਹਨੇ ਐਡਾ ਕੰਮ ਕਰਿਆ, ਜਿਹਨੇ ਪਰਵਾਹ ਹੀ ਨਹੀਂ ਸੋਚੀ ਰੱਖ ਲਈ। ਨੌਕਰੀਆਂ ਤਾਂ ਮਿਲਦੀਆਂ ਰਹਿੰਦੀਆਂ ਹੁੰਦੀਆਂ ਨੇ, ਤੇ ਬਹਾਦਰਾਂ ਨੂੰ ਬਹਾਦਰੀਆਂ ਥੋੜ੍ਹੀ ਮਿਲਦੀਆਂ। ਰੱਬ ਦਾ ਹੁਕਮ ਮੰਨ ਕੇ, ਭਾਣਾ ਮੰਨ ਕੇ ਤੇ ਤਲੀ ਤੇ ਜਾਨ ਧਰ ਕੇ ਥੱਪੜ ਮਾਰਿਆ ਵੀ ਤੂੰ ਸਿਆਣੀ ਬਣ ਜਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵ ਕਰਨ ਤੇ ਤੁਸੀਂ ਦੇਖ ਰਹੇ ਹੋ ਪੰਜ ਪਾਣੀ ਟੀਵੀ। 2020 ਦੇ ਵਿੱਚ ਕਿਸਾਨ ਮੋਰਚਾ ਜਦੋਂ ਦਿੱਲੀ ਲੱਗਿਆ ਸੀ, ਉਸ ਵੇਲੇ ਫਿਲਮ ਐਕਟਰ ਕੰਗਣਾ ਰਣੌਤ ਨੇ ਇੱਕ ਬਜ਼ੁਰਗ ਮਾਤਾ ਦੀ ਫੋਟੋ ਵਾਇਰਲ ਕੀਤੀ ਸੀ। ਉਹ ਬਜ਼ੁਰਗ ਮਾਤਾ ਧਰਨੇ ਤੇ ਬੈਠੀ ਸੀ ਤੇ ਉਹ ਫੋਟੋ ਵਾਇਰਲ ਕਰਕੇ ਉੱਪਰ ਕੰਗਣਾ ਰਣੌਤ ਨੇ ਲਿਖਿਆ ਸੀ ਕਿ ਇਹ ਮਾਤਾਵਾਂ ਜਿਹੜੀਆਂ ਹੈਗੀਆਂ ਨੇ, ਬਜ਼ੁਰਗਾਂ ਨੇ, ਤੇ 100-100 ਰੁਪਏ ਦਿਹਾੜੀ ਤੇ ਲਿਆਂਦੀਆਂ ਗਈਆਂ ਨੇ। ਤੇ ਅੱਜ ਇੱਕ ਨਵੀਂ ਘਟਨਾ ਹੋਈ ਹੈ ਚੰਡੀਗੜ੍ਹ ਏਅਰਪੋਰਟ ਤੇ ਕੰਗਣਾ ਰਣੌਤ ਤੇ ਇੱਕ CISF ਦੀ ਲੜਕੀ ਨੇ, ਜਵਾਨ ਨੇ, ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਮੂੰਹ ਤੇ ਇੱਕ ਥੱਪੜ ਮਾਰਿਆ ਤੇ ਉਸ ਤੋਂ ਬਾਅਦ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਜਿਹੜੀ ਮਾਤਾ ਦੀ ਫੋਟੋ ਕੰਗਣਾ ਰਣੌਤ ਨੇ ਉਸ ਵੇਲੇ ਵਾਇਰਲ ਕੀਤੀ ਸੀ, ਅੱਜ ਉਸ ਮਾਤਾ ਦੇ ਘਰੇ, ਮਾਤਾ ਮਹਿੰਦਰ ਕੌਰ ਦੇ ਘਰੇ ਅਸੀਂ ਮੌਜੂਦ ਹਾਂ। ਸਾਡੇ ਨਾਲ ਮਾਤਾ ਮੌਜੂਦ ਆ, ਗੱਲਬਾਤ ਕਰਦੇ ਕਿ ਕੀ ਕਹਿਣਾ ਚਾਹੁੰਦੇ ਨੇ ਇਸ ਵਿਸ਼ੇ ਤੇ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੱਚੇ, ਸਤਿ ਸ੍ਰੀ ਅਕਾਲ।
ਮਾਤਾ ਜੀ, ਤੁਹਾਡੀ ਫੋਟੋ ਵਾਇਰਲ ਕੀਤੀ ਸੀ 2020 ਦੇ ਵਿੱਚ ਕੰਗਣਾ ਰਣੌਤ ਨੇ, ਐਕਟਰ ਨੇ, ਤੇ ਅੱਜ ਪੰਜਾਬ ਦੀ ਕੁੜੀ ਸੀ ਇੱਕ ਕੁਲਵਿੰਦਰ ਕੌਰ, ਪੁਲਿਸ 'ਚ ਸੀਗੀ, ਸੈਂਟਰ ਪੁਲਿਸ 'ਚ ਸੀ, ਉਹਨੇ ਥੱਪੜ ਮਾਰਿਆ, ਕਹਿੰਦੀ ਤੁਸੀਂ ਸਾਡੀਆਂ ਬੀਬੀਆਂ ਨੂੰ ਗਲਤ ਬੋਲੀ ਸੀ ਤੇ ਅੱਜ ਥੱਪੜ ਮਾਰਿਆ ਕੰਗਣਾ ਰਣੌਤ ਦੇ, ਕੀ ਕਹਿਣਾ ਚਾਹੋਗੇ?
ਉਹ ਬਹੁਤ ਵਧੀਆ ਕੀਤੀ, ਬਹਾਦਰੀ ਪਾਲੀ ਉਹਨੇ ਤਾਂ। ਉਹਨੂੰ ਨਾ ਖੜਾਉ ਦੇਣ ਲਾਉਣ ਤਾਂ ਬਹੁਤ ਉੱਚਾ ਅਹੁਦਾ ਮਿਲਣਾ ਚਾਹੀਦਾ ਹੈ। ਤੇ ਉਹ ਡਰ ਕੇ ਕਿਉਂ ਰਹੇ? ਮੌਤ ਤੋਂ ਡਰਨਾ ਹੀ, ਉਹਦੇ ਨੱਚ ਨੱਚ ਕੇ ਬਹਾਦਰੀਆਂ ਚੜ੍ਹ ਜਾਂਦੇ, ਸੂਲੀਆਂ ਚੜ੍ਹ ਜਾਂਦੇ ਜਵਾਨਾਂ ਫਸ ਕੇ, ਤੇ ਉਹਨੂੰ ਤਾਂ ਲੱਪੜ ਹੀ ਮਾਰੇ। ਲੱਪੜ ਤਾਂ ਮਾਰੇ, ਉਹ ਗਲਤ ਸੀ। ਉਹਨੂੰ ਸਿੱਧੇ ਰਾਹ ਪਾਉਂਦੀ, ਉਹਨੂੰ ਸਬਕ ਸਿਖਾਉਂਦੀ ਵੀ ਗਲਤ ਨਾ ਬੋਲ। ਉਹ 'ਚ ਖਬਰਾਂ ਕੀ ਗਲਤੀ ਤੇ ਲੱਪੜ ਤਾਂ ਖਾਧੇ। ਲੱਪੜ ਉਹਨਾਂ ਦੇ ਵੱਜਦੇ ਜਿਹਨਾਂ 'ਚ ਗਲਤੀਆਂ ਹੁੰਦੀਆਂ।
ਜਿਨ੍ਹਾਂ ਦੀਆਂ ਤਾਰੀਫਾਂ ਹੁੰਦੀਆਂ ਉਹਨਾਂ ਤੇ ਤਾਂ ਜਿਹੜੇ ਸਿਆਣੇ ਲੋਕ ਤਾਂ ਉਹਨਾਂ ਤੇ ਲੋਕ ਸਿਫਤਾਂ ਪਏ ਕਰਦੇ ਆ, ਉਹਨਾਂ ਲੱਪੜ ਥੋੜ੍ਹੇ ਪੈਂਦੇ, ਉਹਨਾਂ ਤਾਂ ਮਿਲਦੀਆਂ ਬਹਾਦਰੀਆਂ। ਉਹਨੂੰ ਤਾਂ ਬਹਾਦਰੀ ਮਿਲਣੀ ਚਾਹੀਦੀ ਹੈ। ਧੰਨਵਾਦ ਮੈਂ ਕਿਹਾ ਜਿਹੜੀ ਨੇ ਲੱਪੜ ਮਾਰਿਆ ਤੇ ਉਹਨੂੰ ਅਕਲ ਤਾਂ ਦੇਤੀ ਕੋਈ, ਉਹਨੂੰ ਅਕਲ ਆਉਣੀ ਚਾਹੀਦੀ ਹੈ। ਕੰਗਣਾ ਬਣ ਤਾਂ ਗਈ ਵੀ ਵੋਟਾਂ ਜਿੱਤ ਗਈ ਜੋ, ਤੇ ਅਕਲ ਨੇ ਅਜੇ ਵੀ ਨਹੀਂ ਆਈ ਅਜੇ। ਤੇ ਸਰਕਾਰ ਕਿਵੇਂ ਚਲਾ ਲੂ, ਕਿਵੇਂ ਸਾਂਭ ਲੂਗਾ? ਇਸ ਤਰ੍ਹਾਂ ਲੜਾਈ ਚਿੜਚਿੜੀ ਕਰੂਗੀ ਰੱਖ ਲੜਦੇ ਤਾਂ ਅੱਜ ਕੱਲ੍ਹ ਵੀ ਕੋਈ ਵੀ ਨਹੀਂ, ਗਰੀਬ ਹੀ ਨਹੀਂ ਲੜਦੇ।
ਤੁਸੀਂ ਕਹਿੰਦੇ ਵੀ ਇਨਾਮ ਦੇਣਾ ਚਾਹੀਦਾ, ਪਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਇਸ ਥੱਪੜ ਮਾਰਨ ਤੋਂ ਬਾਅਦ।
ਤੇ ਕਾਸ ਤੋਂ ਗ੍ਰਿਫਤਾਰ ਕਰਿਆ ਗਿਆ, ਵਾਹ ਵੀ ਵਾਹ। ਉਹਨੇ ਕਿਉਂ ਗ੍ਰਿਫਤਾਰ ਕਰਿਆ? ਫਿਰ ਸਾਰੇ ਕਿਸਾਨਾਂ ਨੂੰ ਕਰ ਲੈਣ, ਫਿਰ ਇਹ ਤਾਂ ਬਾਹਲੀ ਸੋਹਣੀ ਗੱਲ। ਇਹੋ ਜਿਹਾ ਕੰਮ ਨਾ ਕਰਨ। ਸਰਕਾਰ ਨੂੰ ਚਾਹੀਦਾ ਉਹਨੂੰ ਛੱਡਣਾ ਚਾਹੀਦਾ, ਉਹਨੇ ਮਾੜਾ ਕੰਮ ਨਹੀਂ ਕਰਿਆ। ਉਹ ਤਾਂ ਬਹਾਦਰ ਹੈ ਤੇ ਉਹਨੂੰ ਤਾਂ ਮੱਤ ਅਕਲ ਦਿੱਤੀ ਹੈ। ਤੇ ਲੱਪੜ ਤਾਂ ਮਾਵਾਂ ਵੀ ਮਾਰਦੀਆਂ ਉਹਨੂੰ, ਸੌ ਨਿੱਕੇ ਨਿੱਕੇ ਬੱਚਿਆਂ ਨੂੰ ਕੁੱਟ ਕੇ ਸੁਧਾਰਦੇ ਆਪਾਂ, ਸਿਆਣੇ ਬਣੋ। ਤੇ ਉਹਨੂੰ ਸਿਆਣੀ ਕਰਿਆ ਉਹਨੂੰ ਤਾਂ, ਉਹ ਤਾਂ ਮਾਸਟਰਨੀ ਬਣੀ, ਉਹਨੂੰ ਤਾਂ ਉਹਦੀ ਉਸਤਾਦ ਬਣੀ ਹੈ। ਤੇ ਉਹਨੂੰ ਗ੍ਰਿਫਤਾਰ ਕਿਉਂ ਕਰੇ? ਉਹਨੂੰ ਤਾਂ ਇਨਾਮ ਖਨਾਮ ਦੇਣਾ ਚਾਹੀਦਾ, ਉਹਨੂੰ ਉੱਚੀ ਚੁੱਕਣਾ ਚਾਹੀਦਾ। ਉਹ
ਨੌਕਰੀ ਤੇ ਨੌਕਰੀ ਵੀ ਜਾ ਸਕਦੀ ਹੈ, ਕਹਿੰਦੇ ਗੱਲਾਂ ਚੱਲਦੀਆਂ ਨੇ।
ਕਾਸ ਤੋਂ ਜਾਵੇ ਨੌਕਰੀ, ਉਹਨੂੰ ਤਾਂ ਸਭ ਨੌਕਰੀਆਂ ਦੋ ਅਹੁਦੇ ਮਿਲਣੇ ਚਾਹੀਦੇ ਹੈ, ਜਿਹਨੇ ਐਡਾ ਕੰਮ ਕਰਿਆ, ਜਿਹਨੇ ਪਰਵਾਹ ਹੀ ਨਹੀਂ ਸੋਚੀ ਰੱਖ ਲਾ ਵੀ ਨੌਕਰੀਆਂ ਤਾਂ ਮਿਲਦੀਆਂ ਰਹਿੰਦੀਆਂ ਹੁੰਦੀਆਂ ਨੇ, ਤਾਂ ਬਹਾਦਰਾਂ ਨੂੰ ਬਹਾਦਰੀਆਂ ਥੋੜ੍ਹੀ ਮਿਲਦੀਆਂ। ਦੁਨੀਆਂ 'ਤੇ ਦੋ ਵਾਰੀ ਨਹੀਂ ਜੰਮਣਾ, ਇੱਕ ਵਾਰੀ ਜੰਮਣਾ। ਚੰਗਾ ਕੰਮ ਕਰੋ, ਸਿਆਣੇ ਕੰਮ ਕਰੋ।
ਮਾਤਾ, ਉਸ ਵੇਲੇ ਜੋ ਥੱਪੜ ਮਾਰਨ ਤੋਂ ਬਾਅਦ ਉਹ ਕੁੜੀ ਨੂੰ ਜਦੋਂ ਫੜਿਆ ਗਾ, ਉਹ ਫੜਨ ਤੋਂ ਬਾਅਦ ਵੀ ਕੁੜੀ ਐਂ ਕਹਿੰਦੀ ਰਹੀ ਹੈ ਕਿ ਜਦੋਂ ਤੂੰ ਫੋਟੋ ਵਾਇਰਲ ਕੀਤੀ ਸੀ, ਫੋਟੋ ਪਾ ਕੇ ਕਿਹਾ ਸੀਗਾ ਵੀ 100-100 ਰੁਪਏ ਤੇ ਲਿਆਂਦੇ ਗਿਆ, ਉਹ ਮੇਰੀ ਮਾਤਾ ਵੀ ਉਸ ਟਾਈਮ ਧਰਨੇ 'ਚ ਬੈਠੀ ਸੀ।
ਧਰਨੇ 'ਚ ਮਾਤਾ ਫਿਰ ਜਾਂਦੀਆਂ ਸੀ ਜਦੋਂ ਜਾਣਾ ਪੈਂਦਾ ਸੀ, ਧੀਆਂ ਪੁੱਤ ਨਿੱਕੇ ਨਿੱਕੇ ਬੱਚੇ ਗਏ ਸਾਡੇ, ਜਵਾਨ ਗਏ, ਕੁੜੀਆਂ ਘਰੇ ਬੈਠੀਆਂ ਸੀ, ਨਿੱਕੇ ਨਿੱਕੇ ਬੱਚੇ ਰੋਂਦੇ ਸੀ ਤੇ ਜਵਾਨ ਸਾਡੇ ਧਰਨੇ 'ਤੇ ਬੈਠੇ ਤੇ ਮਾਵਾਂ ਜੀ ਘਰੇ ਲੱਗਦੇ ਤੇ ਮਾਵਾਂ ਨੂੰ ਫਿਰ ਨਾਲ ਜਾਣਾ ਸੀ। ਮਾਵਾਂ ਤਾਂ ਆਂਦੀਆਂ ਅਸੀਂ ਮੂਹਰੇ ਜਾਈਏ ਤੇ ਲਟਕੀ ਜਾ ਵੜੀ ਤੇ ਰੱਖ ਲਾ। ਤੇ ਹੁਣ ਉਹਨੂੰ ਕੰਗਣਾ ਮੱਤ ਦਿੱਤੀ ਹੈ, ਉਹਨੇ ਗਲਤ ਨਹੀਂ ਕਰਿਆ ਵੀ ਕੰਗਣਾ ਤੂੰ ਸਿਆਣੀ ਬਣ ਜਾ, ਥਾਂ ਥਾਂ ਜੁੱਤੀਆਂ ਖਾਂਦੀ ਫਿਰੀ ਕਿ ਕੋਈ ਅਕਲ ਅਜੇ ਨਹੀਂ ਆਈ ਉਹਨੂੰ।
ਲੱਗਦਾ ਹੁਣ ਤਾਂ
ਅਕਲ ਅਜੇ ਹਜੇ ਇੱਕ ਥਾਂ ਕੀ ਥੱਪੜ ਵਜੇ, ਜੇ ਹੋਰ ਵੱਜਣਗੇ। ਜਿਹੜੇ ਇਹੋ ਜਿਹੇ ਕੰਮ ਕਰੂਗੀ ਨਾ, ਥੱਪੜ ਇੱਕ ਛੱਡ ਕੇ ਅਨੇਕਾਂ ਹੀ ਖਾਊਗੀ। ਇਹ ਜਿਹੀ ਸਿਆਣੀ ਨਹੀਂ ਤਾਂ।
ਹਿਮਾਚਲ ਚੋਂ ਖੜੀ ਹੋਈ ਸੀ ਕੰਗਣਾ ਰਣੌਤ ਤੇ ਉਹਨੂੰ ਜਿਤਾਤਾ ਤੇ ਕੰਗਣਾ ਰਣੌਤ ਨੂੰ।
ਜਿਤਾ ਤਾਂ ਚਲੋ ਭਾਈ ਉਹਨੇ ਵੀ ਵਡਿਆਈ ਕਰਦੀ ਸੀ ਮੋਦੀ ਦੀ, ਮੰਗ ਲਈ ਟਿਕਟ ਦੇ ਦਿੱਤੀ, ਕੋਈ ਕਰਮਾਂ ਨੂੰ ਜਿੱਤ ਗਈ, ਚਲੋ ਉਹਦਾ ਹੀ ਭਲਾ ਹੋਇਆ। ਆਪਾਂ ਤਾਂ ਕਿਉਂ ਮਾੜਾ ਆਖਦੇ ਹਾਂ, ਆਪਾਂ ਤਾਂ ਮਾੜਾ ਰੱਬ ਕਰਾ।
ਬਠਿੰਡੇ ਹਲਕੇ ਚੋਂ ਖੜੀ ਹੋ ਜਾਂਦੀ ਉਹ ਕੰਗਣਾ ਰਣੌਤ।
ਇੱਥੇ ਕਿਸੇ ਨੂੰ ਵੜਨ ਹੀ ਨਹੀਂ ਦੇਣੀ ਸੀ ਉਹਨੇ ਤਾਂ, ਰੱਖ ਕਾਂ ਬੋਚ ਕੋ ਕਰਨੀ ਸੀ। ਇਹੋ ਜਿਹੀ ਦੁਸ਼ਟੀ ਫਿਰ ਲੱਗਦਾ ਐਂ ਵੀ ਬੰਦੇ ਗਲਤ ਤਾਂ ਬੋਲਣਾ ਵੀ ਨਹੀਂ ਚਾਹੀਦਾ, ਪਰ ਸਿਆਣਾ ਨਹੀਂ ਕੰਮ ਕਰਿਆ ਇੱਥੇ ਬਠਿੰਡੇ।
ਇਹ ਕੰਮ ਬੰਦਾ ਕਰੂਗਾ।
ਉਹੋ ਜਿਹਾ ਜਿਹਾ ਕਰੂ ਭਰੂਗਾ, ਜਿਹੜਾ ਕਰੂ ਤੇਰੇ ਅੱਗੇ ਆਵੇ। ਆਪਾਂ ਹੀ ਆਉਂਦੇ ਨਾ ਮਾੜੀ ਜੇ ਕਰਨ ਵਾਲਿਆ ਤੇਰੇ ਅੱਗੇ ਜੇ ਮਾੜਾ ਕਰਿਆ ਤਾਂ ਫਿਰ ਜੁੱਤੀਆਂ ਤਾਂ ਹੀ ਖਾਧੀਆਂ ਨਾ, ਤੇ ਜੇ ਕੋਈ ਚੰਗਾ ਕੰਮ ਕਰਦੀ ਉਹਨੂੰ ਬਹਾਦਰੀ ਮਿਲਦੀ।
ਤੇ ਪੰਜਾਬ 'ਚ ਉੱਠ ਕੇ ਕਿਹੜਾ ਫਿਰ ਸਾਰੇ ਹੀ ਰੱਖ ਲੈ ਵੀ ਜਿੱਤ ਹੀ ਜਾਂਦੇ ਚੰਗੇ।
ਕੁੜੀ ਬਾਰੇ ਕੀ ਕਹੋਗੇ ਜਿਹਨੇ ਇੰਨੀ ਦਲੇਰੀ ਕੀਤੀ, ਆਪਦੀ ਨੌਕਰੀ ਦੀ ਪਰਵਾਹ ਨਹੀਂ ਕੀਤੀ ਉਹਨੇ ਵੀ ਮੇਰੀ ਨੌਕਰੀ ਜਾਊਗੀ? ਉਹਨੂੰ ਪਤਾ ਸੀਗਾ ਕਿ ਮੈਂ ਬਾਅਦ ਚ ਫੜ ਲੈਣਗੇ, ਗ੍ਰਿਫਤਾਰ ਕਰ ਲੈਣਗੇ, ਹੋ ਸਕਦਾ ਮੇਰੀ ਨੌਕਰੀ ਵੀ ਚਲੀ ਜਾਵੇ, ਪਰ ਇਹਦੇ ਬਾਵਜੂਦ ਵੀ ਉਹਨੇ ਬਦਲਾ ਲਿੱਤਾ ਇੱਕ ਤੁਹਾਡੇ ਬਾਰੇ ਉਹਨੇ ਸ਼ਬਦ।
ਫੜਨ ਵਾਲਿਆਂ ਤੇ ਜਦੋਂ ਆਪਾਂ ਜਿਹੜਾ ਕੰਮ ਕਰਦੇ ਹਾਂ ਨਾ, ਆਪਾਂ ਨੂੰ ਐਂ ਪਤਾ ਹੁੰਦਾ ਇੱਥੋਂ ਆਪਾਂ ਮਰਾਂਗੇ, ਇੱਥੋਂ ਆਪਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਹੈ। ਜੇ ਆਪਾਂ ਕਤਲ ਕਰਦੇ ਹਾਂ, ਆਪਾਂ ਨੂੰ ਪਤਾ ਆਪਾਂ ਨੂੰ ਫਾਂਸੀ ਲੱਗਣੀ ਲੱਗਣੀ। ਜੇ ਉਹਨੇ ਲੱਪੜ ਮਾਰਿਆ, ਉਹਨੂੰ ਪਤਾ ਹੀ ਸੀ ਵੀ ਨੌਕਰੀ ਜਾਵੇ ਤੇ ਜਾਵੇ, ਰੱਖ ਲੈ ਪੁਲਿਸ ਵਾਲਿਆਂ ਤੇ ਰੱਖ। ਦਲੇਰ ਵਗੀ, ਸ਼ਾਬਾਸ਼ ਤਕੜੀ, ਦਿਲ ਕੀਤਾ ਰੱਬ ਦਾ ਹੁਕਮ ਮੰਨ ਕੇ, ਭਾਣਾ ਮੰਨ ਕੇ ਤੇ ਤਲੀ ਤੇ ਜਾਨ ਧਰ ਕੇ ਥੱਪੜ ਮਾਰਿਆ ਵੀ ਤੂੰ ਸਿਆਣੀ ਬਣ ਜਾ। ਤੇ ਉਹ
ਤੁਹਾਡੇ ਸਾਹਮਣੇ ਆਇਆ ਦੀ ਕੰਗਣਾ ਫਿਰ।
ਕੰਗਣਾ ਹੀ ਸਾਡੇ ਆਉਣੀ ਤੇ ਮੈਂ ਤੈਨੂੰ 100 100 ਰੁਪਇਆ ਲੈਂਦੀ ਨੂੰ ਕਦੋਂ ਵੇਖਿਆ ਸੀ ਕਿ ਇਹੋ ਜਿਹੇ ਅਸੀਂ 100 ਰੁਪਇਆ ਤਾਂ ਮੈਨੂੰ ਵੰਡ ਕੇ ਦੇ ਗਈ ਜਾਏ। ਕਿਉਂ ਭਕਾਈ ਮਾਰਦੀ ਹੈ, ਗਲਤ ਬੋਲਦੀ ਹੈ ਭਾਈ।
ਉਸ ਵੇਲੇ ਤੁਸੀਂ ਕਿਹਾ ਸੀਗਾ ਕਿ ਮੇਰੇ ਕੋਲ ਆਏ ਕੰਗਣਾ, ਦਿਹਾੜੀ ਤੇ ਮੈਂ ਰੱਖ ਲੂੰਗੀ 100।
ਤੇ ਅਸੀਂ ਤਾਂ ਆਖਣੀ ਜੀ ਅਸੀਂ ਤਾਂ ਕੰਮ ਕਰਦੇ, ਅਸੀਂ ਤਾਂ ਨਰਮਾ ਚੁਗਦੀਆਂ ਚੋਣੀਆਂ ਜਾਂਦੀਆਂ ਸੀ, ਮਈਆਂ ਚੋਂਦੇ ਸੀ, ਮਈਆਂ ਚੋਣ ਜਾਂਦੀ, ਗੋਹਾ ਚੱਕਣ ਲੱਗ ਜਾਂਦੀ। ਨਹੀਂ ਤਾਂ ਵੀ ਕੁਆਂਟਲ ਦਾ 600 ਦਿੰਦੇ ਸੀ ਦਿਹਾੜੀਆਂ ਤੇ ਮੈਂ ਕੰਗਣਾ ਤੈਨੂੰ 700 ਦੇ ਚੱਲ ਕਰਤਾ ਸੀ ਕੰਮ। ਮੈਂ ਤਾਂ ਭਾਈ ਸਾਰੀ ਉਮਰ ਖੇਤੀਬਾੜੀ ਕਰੀ ਹੈ ਤੇ ਮੁੱਢ ਤੋਂ ਲਾ ਕੇ ਖੇਤੀ ਕਰੀ। ਹੁਣ ਤਾਂ ਮਸ਼ੀਨੀ ਦੇ ਯੁੱਗ ਆ ਗਿਆ, ਪਹਿਲਾਂ ਹੱਥੀਂ ਕੰਮ ਕਰੇ ਸੀ, ਕੰਮ ਕਰੇ ਸੀ ਭਾਈ। ਮੈਂ 80 ਸਾਲ ਦੀ ਉਮਰ ਹੋ ਗਈ, ਕੋਈ ਅੱਜ ਕੱਲ੍ਹ ਦੀ ਥੋੜ੍ਹੇ ਹੀ ਆ।
ਕੀ ਸੁਨੇਹਾ ਲਾਉਂਗੇ, ਉਹਦਾ ਸਾਥ ਦੇਣਾ ਚਾਹੀਦਾ ਹੈ ਆਪਣੇ ਕਿਸਾਨਾਂ ਨੂੰ?
ਕਿਸਾਨ ਵੀ ਦੇਣਗੇ ਤਾਂ ਉਹਦਾ ਸਾਥ ਪਰਮਾਤਮਾ ਵੀ ਦੇਊਗਾ, ਰਾਮ ਗੁਰੂ ਵੀ ਦੇਣਗੇ, ਮਹਾਰਾਜ ਵੀ ਦੇਊਗਾ। ਉਹਦੀ ਜ਼ਿੰਦਗੀ ਜੁੱਗਾਂ ਤੱਕ ਜੀਵੇ, ਤੰਦਰੁਸਤੀ ਰਹੇ, ਤੇ ਉਹਨੇ ਕੋਈ ਗਲਤ ਨਹੀਂ ਕੀਤਾ ਇਹ। ਉਹਨੇ ਤਾਂ ਉਹਨੂੰ ਸਿੱਖਿਆ ਹੀ ਦਿੱਤੀ ਹੈ, ਉਹਨੂੰ ਸਬਕ ਸਿਖਾਇਆ ਵੀ ਸਿਆਣੀ ਦਾ। ਜੇ ਮਾਂ ਲੱਪੜ ਮਾਰਦੀ ਬੱਚੇ ਨੂੰ ਸਿਆਣਾ ਕਰਨ ਖਾਤਰ ਨਹੀਂ ਮਾਰਦੀ, ਉਹ ਲੜਕੀ ਨੂੰ ਸਿਆਣਾ ਕਰਨ ਖਾਤਰ ਲੱਪੜ ਮਾਰਿਆ, ਗਲਤ ਖਾਤਰ ਨਹੀਂ, ਸਿੱਧੇ ਰਾਹ ਤੁਰ। ਜਿਵੇਂ ਆਪਾਂ ਪਸ਼ੂ ਦੇ ਕੁੱਟ ਪਾਉਂਦੇ ਹਾਂ ਤੇ ਆਪਾਂ ਸੋਟੀ ਮਾਰ ਕੇ ਆਖਦੇ ਹਾਂ ਵੀ ਹਲ ਜੋੜਿਆ ਹੁੰਦਾ, ਸੋਟੀ ਮਾਰੇ ਗਾਂਹ ਤੁਰ, ਤੇ ਉਹਨੂੰ ਸਿੱਧੇ ਰਾਹ ਪਾਉਣ ਖਾਤਰ ਲੱਪੜ ਮਾਰਿਆ, ਉਹਨੇ ਗਲਤ ਕਰਨ ਖਾਤਰ ਨਹੀਂ ਲੱਪੜ ਮਾਰਿਆ। ਲੱਪੜ ਮਾਰਿਆ, ਧੰਨਵਾਦ, ਇਹ ਤਕੜੀ ਹੋ ਗਈ, ਸ਼ਾਬਾਸ਼ ਮੈਂ ਤਾਂ ਨਹੀਂ।
ਤਾਂ ਬੀਬੀ ਨੇ ਕਿਹਾ ਕਿ ਉਹਨੇ ਕੁਝ ਗਲਤ ਨਹੀਂ ਕੀਤਾ, ਉਹਨੇ ਕੁਝ ਮਾੜਾ ਬੋਲਿਆ ਸੀਗਾ ਤੇ ਮਾੜਾ ਉਹਨੂੰ ਮਿਲ ਗਿਆ ਉਹਦਾ। ਸਾਡੇ ਨਾਲ ਬਾਪੂ ਜੀ ਮੌਜੂਦ ਨੇ, ਹਸਬੈਂਡ ਹੈ ਜਿਹੜੇ ਬੀਬੀ ਮਹਿੰਦਰ ਕੌਰ ਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਕੁਛ ਨਹੀਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਪਿੱਛੇ ਬੋਲਦੇ ਸੀਗੇ, ਹੁਣ ਦੱਸੋ ਜੀ।
ਅਸੀਂ ਉਹਨੇ ਵੀ ਬਹੁਤ ਵਧੀਆ ਕੀਤਾ ਜੋ ਕੀਤਾ ਨਾ, ਉਹ ਲੜਕੀ ਨੇ ਸਾਡੀ ਨੇ, ਉਹਨੇ ਬਹੁਤ ਵਧੀਆ ਕੀਤਾ।
ਪੰਜਾਬ ਦੀ ਕੁੜੀ ਕਹਿੰਦੀ ਮੇਰੀ ਮਾਂ ਵੀ ਬੈਠੀ ਧਰਨੇ।
ਪੰਜਾਬ ਦੀ ਲੜਕੀ ਹੈ, ਉਹਦੀ ਮਾਤਾ ਬੈਠੀ ਸੀ ਤੇ ਉਹਨੇ ਆਪਦੀ ਮਾਤਾ ਦਾ ਬਦਲਾ ਲਿਆ ਵੀ ਮੇਰੀ ਮਾਤਾ ਨੂੰ ਇਹ ਗੱਲ ਆਖੀ ਉਹਨੇ ਵੀ ਅਸੀਂ 100-100 ਰੁਪਏ ਦਿਹਾੜੀ ਤੇ ਜਾਂਦੇ ਸੀਗੇ, ਜੇ ਉਹ ਹੁਣ MP ਬਣ ਗਈ ਤੇ ਜਿੱਤ ਗਈ ਤਾਂ ਉਹ ਉਹਦਾ ਮਤਲਬ ਵੀ ਮੈਂ ਹੁਣ ਲੋਕਾਂ ਦੇ ਦਬਸ਼ ਪਾ ਦਿਆਂ। ਤੇ ਇੱਥੋਂ ਬਠਿੰਡੇ ਤੋਂ ਚੱਲ ਕੇ ਕੇਸ ਛੱਡ ਕੇ ਤੇ ਚੰਡੀਗੜ੍ਹ ਜਾ ਕੀਤਾ ਵੀ ਮੈਂ ਇੱਥੇ ਬਠਿੰਡੇ ਨਾ ਆਵਾਂ, ਤੇ ਬਠਿੰਡੇ ਆਉਣਾ ਹੀ ਪਊਗਾ। ਬਠਿੰਡੇ ਉੱਥੇ ਹਾਂਜੀ, ਅਸੀਂ ਇੱਥੇ ਬਠਿੰਡੇ ਕੇਸ ਕੀਤਾ ਸੀ, ਉਹਨੇ ਚੰਡੀਗੜ੍ਹ ਕਰਤਾ, ਅਸੀਂ ਨਾਲ ਚੰਡੀਗੜ੍ਹ ਕਰਤਾ।
ਕੇਸ ਕੀਤਾ ਹੋਇਆ ਉਹ ਤੇ?
ਉੱਥੋਂ ਜਦੋਂ ਚੰਡੀਗੜ੍ਹ ਡਿਸਮਿਸ ਹੋ ਗਿਆ, ਬਠਿੰਡੇ ਆਉਣਾ ਹੀ ਆਉਣਾ, ਚੱਲਣਾ ਹੀ ਬਠਿੰਡੇ ਆ ਕੇਸ। ਹਾਂ, ਕਿੰਨਾ ਕੁ ਭੱਜੂਗੀ?
ਇਹ ਥੋੜ੍ਹਾ ਹੀ ਆ ਵੀ ਜਿਹੜਾ ਹੁਣ ਪੰਜਾਬ ਦੇ ਬੰਦਿਆਂ ਨਾਲ ਐਂ ਕਰੂਗਾ, ਉਹ ਲੜਕੀ ਆ ਜਿਹੜੀ।
ਕੋਈ ਵੀ ਹੈ, ਕਿਤੋਂ ਮਰਜ਼ੀ ਆ, ਬਜ਼ੁਰਗ ਹੈ, ਕਿਸੇ ਬਜ਼ੁਰਗ ਬਾਰੇ ਇਸ ਤਰ੍ਹਾਂ ਬੋਲਣਾ ਕੋਈ ਚੰਗੀ ਗੱਲ ਹੈ?
ਬਜ਼ੁਰਗਾਂ ਦੀ ਨਾ ਅੱਜ ਮਤਲਬ ਹਿਫਾਜ਼ਤ ਕਰਦੇ ਆ ਧੀਆਂ ਪੁੱਤ ਵੀ, ਉਹਨਾਂ ਦੀ ਪਾਲਣ ਪੋਸ਼ਣ ਕਰਦੇ ਵੀ ਡਿੱਗਦਾ ਢਹਿੰਦਾ ਉੱਠਦਾ ਬਹਿੰਦਾ ਉਹਨੂੰ ਵੀ ਦੱਸਦੇ ਆ, ਜੇ ਸੀਟ ਹੈ ਨਹੀਂ ਤਾਂ ਉਹਨੂੰ ਸੀਟ 'ਤੇ ਬਹਾਉਂਦੇ, ਉਹਦਾ ਮਾਣ ਇੱਜ਼ਤ ਕਰਦੇ ਆ, ਤੇ ਇਹ ਉਲਟ ਬੋਲਦੀ ਹੈ।
ਬਾਪੂ ਜੀ, ਥੱਪੜ ਖਾਣ ਤੋਂ ਬਾਅਦ ਕੰਗਣਾ ਰਣਾਵਤ ਨੇ ਇਹ ਕਿਹਾ ਗਾ, ਇਹ ਬਿਆਨ ਆਇਆ ਕੰਗਣਾ ਰਣਾਵਤ ਦਾ, ਉਹ ਕਹਿੰਦੀ ਪੰਜਾਬ 'ਚ ਇਹ ਦੇਖ ਕੇ ਲੱਗਦਾ ਕਿ ਅੱਤਵਾਦ ਵਧਿਆ ਹੋਇਆ ਪੰਜਾਬ 'ਚ, ਇਹ ਖਤਮ ਕਰਨਾ ਪਊ।
ਕੋਈ ਅੱਤਵਾਦ ਨਹੀਂ ਵਧਿਆ, ਸਿਰਫ ਮੋਦੀ ਨੇ ਇਹ ਗੱਲ ਬਣਾਈ ਹੈ ਵੀ ਜਿਹੜੇ ਕਿਸਾਨ ਆ, ਕਿਸਾਨ ਤਾਂ ਕੰਮ ਕਰਦੇ ਆ, ਜਿਹੜੇ ਦੂਜੇ ਅੱਤਵਾਦੀ ਹੈ ਉਹ ਇੱਥੇ ਧਰਨੇ ਲਾਉਂਦੇ ਆ। ਕੋਈ ਧਰਨਾ ਨਹੀਂ ਲਾਉਂਦੇ ਗੇ, ਵਾਰੀ ਨਾਲ ਸਾਰੇ ਕਿਸਾਨ ਜਾਂਦੇ ਆ, ਕੰਮ ਅੱਡੋ ਅੱਡੀ ਕਰਦੇ ਆ। ਜਿਹੜਾ ਬੰਦਾ ਉੱਥੇ ਜਾਂਦਾ ਉਹਦਾ ਕੰਮ ਇੱਥੇ ਦੂਜੇ ਬੰਦੇ ਕਰਦੇ ਆ, ਤੇ ਜਿਹੜੇ ਉਹ 8 ਦਿਨ ਲਾ ਕੇ ਆਉਂਦਾ ਬੰਦਾ, ਦੂਜਾ ਦੂਜੇ ਜਾ ਬੰਦੇ, ਇਸ ਤਰ੍ਹਾਂ ਬਦਲ ਬਦਲ ਕੇ ਜਾਂਦੇ ਆ, ਸਾਰਾ ਕੰਮ ਰੋਜ਼ ਕਰਦੇ ਆ। ਕੀ ਉਹਨਾਂ ਨੇ ਸ਼ੰਭੂ ਤੇ ਖਨੌਰੀ 'ਚ ਵੀ ਗਾਂਹ ਦਿੱਲੀ 'ਚ ਨਹੀਂ ਵੜਨ ਦਿੱਤੇ, ਵੀ ਉਹ ਦਿੱਲੀ ਦੇ ਮਾਲਕ ਸੀ? ਪੰਜਾਬ ਦੇ ਲੋਕ ਦਿੱਲੀ 'ਚ ਨਹੀਂ ਜਾ ਸਕਦੇ ਕਿ ਸਾਡੀ ਰਾਜਧਾਨੀ ਹੈ।
ਤਾਂ ਬੇਬੇ ਬਾਪੂ ਦਾ ਕਹਿਣਾ ਹੈ ਕਿ ਉਹ ਕੁੜੀ ਨੇ ਕੁਝ ਗਲਤ ਨਹੀਂ ਕੀਤਾ ਕੁਲਵਿੰਦਰ ਕੌਰ ਨੇ, ਉਹਨੇ ਪੰਜਾਬ ਦੀ ਧੀ ਹੋਣ ਦਾ ਫਰਜ਼ ਨਿਭਾਇਆ ਤੇ ਸਾਨੂੰ ਵੀ ਆਪਣਾ ਫਰਜ਼ ਨਿਭਾ ਕੇ ਉਹਦੇ ਨਾਲ ਖੜ੍ਹਨਾ ਚਾਹੀਦਾ। ਉਹਨੂੰ ਫਿਲਹਾਲ ਪਰ ਗ੍ਰਿਫਤਾਰ ਕਰ ਲਿਆ ਗਿਆ, ਫੜ ਲਿਆ ਗਿਆ ਤੇ ਕੁੜੀ ਜਾਂਦਿਆਂ ਦੇ ਵੀ ਇਹ ਬੋਲੀ ਆ ਕਿ ਮੇਰੀ ਮਾਂ ਵੀ ਉਸ ਧਰਨੇ 'ਤੇ ਬੈਠੀ ਸੀ, ਤਾਂ ਕਰਕੇ ਮੈਂ ਬਦਲਾ ਲਿਆ, ਮੇਰੀ ਮਾਂ ਬਾਰੇ ਵੀ, ਸਾਡੀ ਮਾਵਾਂ ਬਾਰੇ ਇਹ ਬੋਲੀ ਆ ਕੰਗਣਾ ਰਣਾਵਤ। ਉਹ ਦੇਖਦੇ ਹਾਂ ਅੱਗੇ ਕੀ ਬਣਦਾ, ਪਰ ਫਿਲਹਾਲ ਇਹ ਮੁੱਦਾ ਗਰਮ ਭਖਿਆ ਹੋਇਆ। ਤੁਸੀਂ ਆਪਣੇ ਕਮੈਂਟ ਕਰਕੇ ਆਪਣੇ ਵਿਚਾਰ ਦਿਓ ਕਿ ਕੀ ਹੋਣਾ ਚਾਹੀਦਾ ਹੈ, ਕਿ ਕਿਸ ਤਰ੍ਹਾਂ ਸਟੈਂਡ ਹੋਣਾ ਚਾਹੀਦਾ ਇਸ ਕੇਸ ਤੇ। ਦੇਖਦੇ ਹੋ ਤੁਹਾਡਾ ਆਪਣਾ ਚੈਨਲ ਪੰਜ ਪਾਣੀ ਟੀਵੀ, ਮੈਂ ਦੇਵ ਕਰਨ, ਤੁਸੀਂ ਦੇਖ ਰਹੇ ਹੋ ਪੰਜ ਪਾਣੀ, ਕੈਮਰੇ ਵਿੱਚ ਨੇ ਸੁਨੀਲ ਮਹਿਰਾ। ਸਤਿ ਸ਼੍ਰੀ ਅਕਾਲ ਜੀ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।